ਹਾਂਜੀ ਵਾਹਿਗੁਰੂ ਜੀ, ਆ ਜੋ ਤੁਸੀਂ ਵੀਡੀਓ ਦੇਖ ਰਹੇ ਹੋ, ਇਹ Europe ਦੇ ਵਿੱਚ ਹੈਪਨ ਹੋਇਆ, ਬਾਈ ਨਾਲ ਘਟਨਾ ਵਾਪਰੀ ਆ। ਬਾਈ ਨੇ ਗੱਡੀ ਖਾਲੀ ਕਰਨੀ ਸੀ ਆਪ, ਇਸ ਲਈ ਰੈਂਪ ਤੇ ਲਾ ਕੇ ਆਪ ਚਲਿਆ ਗਿਆ ਪਿੱਛੇ, ਗੱਡੀ ਦੇ ਸੀਸੇ ਕਰਤੇ ਥੋੜ੍ਹੇ ਜਿਹੇ ਡਾਊਨ ਤਾਂ ਕਿ ਗੱਡੀ 'ਚ ਟੈਂਪਰੇਚਰ ਸਹੀ ਰਹੇ। ਕਾਲੇ ਬੰਦੇ ਨੇ ਮੌਕਾ ਦੇਖ ਕੇ ਉਸ ਦੀ ਗੱਡੀ ਵਿੱਚ ਜਾ ਚੜ੍ਹਿਆ ਤੇ ਜੋ ਸਮਾਨ ਉਸ ਨੂੰ ਨੇੜੇ ਤੇੜੇ ਲੱਭਿਆ ਉਹ ਲੈ ਕੇ ਚਲਿਆ ਗਿਆ। ਜੋ ਉਹਨੂੰ ਜ਼ਰੂਰੀ ਚਾਹੀਦਾ ਉਹ ਰੱਖ ਲਓ, ਬਾਕੀ ਸੱਟ ਦੂ, ਪਰ ਆਪਣੇ ਉਹ ਪੇਪਰ ਮੁੜ ਕੇ ਆਪਾਂ ਨੂੰ ਮਿਲਦੇ ਨਹੀਂ, ਕਿਉਂਕਿ ਆਪਣੇ ਲਈ ਪੇਪਰ ਬਹੁਤ ਜ਼ਰੂਰੀ ਹੁੰਦੇ ਆ ਪੈਸੇ ਨਾਲੋਂ। ਇਸ ਲਈ ਇੱਕ ਤਾਂ ਜਿਹੜਾ ਤੁਹਾਡਾ ਜ਼ਰੂਰੀ ਪੇਪਰ ਹੁੰਦਾ ਜਾਂ ਸਮਾਨ ਹੁੰਦਾ, ਉਹਨੂੰ ਕਿਸੇ ਸਾਈਡ ਦੇ ਇਹੋ ਜਿਹੀ ਜਗ੍ਹਾ 'ਤੇ ਰੱਖੋ ਤਾਂ ਕਿ ਉਹ ਤੁਹਾਡੀ ਚੀਜ਼ ਬਚ ਸਕੇ ਜੇ ਕੋਈ ਗੱਡੀ 'ਚ ਗੱਲਬਾਤ ਹੁੰਦੀ ਆ। ਨੰਬਰ ਦੋ 'ਤੇ ਤੁਸੀਂ ਆਪਦੀਆਂ ਗੱਡੀਆਂ 'ਚ ਡੈਸ਼ ਕੈਮ ਜ਼ਰੂਰ ਲਵਾਓ। ਸੌਣ ਵੇਲੇ ਜਿਵੇਂ ਫਰੰਟ ਸੀਸੇ ਤੋਂ ਸੱਜੇ ਬੰਨੇ ਨੂੰ ਕਰਤਾ ਤਾਂ ਕਿ ਤੁਹਾਡੀ ਕੋਈ ਗੱਡੀ ਕੱਢਣ ਵੇਲੇ ਸਵੇਰੇ ਪਾਰਕਿੰਗ 'ਚ ਕੋਈ ਸੀਸਾ ਨਾ ਲਾਹ ਕੇ ਲੈ ਜੇ, ਉਹ ਕੈਮਰੇ 'ਚ ਕੈਦ ਹੋ ਜੇ ਚਲਾਉਣ ਸਮੇਂ ਫਰੰਟ 'ਤੇ, ਅਤੇ ਬਾਕੀ ਪਿੱਛੇ ਵੀ ਲਾ ਸਕਦੇ ਹੋ। ਠੀਕ ਹੈ ਜੀ। ਆਹ ਬਾਈ ਉਹ ਸਾਰਾ ਸਮਾਨ ਚੱਕ ਕੇ ਲੈ ਗਿਆ ਉਸਦਾ, ਅਤੇ ਜਿਸ ਨਾਲ ਉਸ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਆ ਹੁਣ। ਇਹਦਾ ਬਾਈ ਪਹਿਲਾਂ ਹੀ ਇਲਾਜ ਆ। ਕੰਪਨੀ ਨੂੰ ਪੁੱਛਿਆ ਗਿਆ ਇਹ ਬੰਦਾ ਕੌਣ ਆ, ਉਹ ਕਹਿੰਦੇ ਵੀ ਅਸੀਂ ਤਾਂ ਇਸ ਨੂੰ ਜਾਣਦੇ ਨਹੀਂ, ਨਾ ਅਸੀਂ ਇਸ ਦੇ ਰਿਸਪੋਂਸੀਬਲ ਆ। ਇਸ ਲਈ ਆਪਣਾ ਖਿਆਲ ਬਾਈ ਆਪ ਰੱਖਿਆ ਕਰੋ, ਸਮਾਨ ਬਹੁਤ ਜ਼ਰੂਰੀ ਆ। ਜੇ ਗੱਡੀ ਖਾਲੀ ਕਰਨੀ ਹੈ ਜਾਂ ਤਾਂ ਪਿੱਛੇ ਲੈ ਗਏ, ਉਹ ਕੰਪਨੀ ਦੀ ਸਥਿਤੀ ਦੇਖ ਕੇ ਕਿਹੋ ਜਿਹੀ ਕੰਪਨੀ ਹੈ, ਕੀ ਉੱਥੇ ਦਾ ਸਿਸਟਮ ਆ। ਠੀਕ ਹੈ ਜੀ। ਪਰ ਇਹ ਦੇਖ ਲਓ ਤੁਸੀਂ, ਇਸ ਨੇ ਸਮਾਨ ਚੱਕਿਆ, ਉਹ ਪਰਲੇ ਟਰਾਲੇ ਦੀ ਹੋ ਕੇ ਉਹ ਸਾਹਮਣੇ ਸੀ ਨਿਕਲ ਜਾਣਾ ਉਹਨੇ, ਉਹ ਸੜਕੋ ਸੜਕੀ, ਅਤੇ ਬੜਾ ਇੱਦਾਂ ਨੁਕਸਾਨ ਹੋ ਜਾਂਦਾ। ਇਹ ਇਕੱਲੇ ਫਰਾਂਸ ਵਿੱਚ ਨਹੀਂ ਜੀ, ਇਹ ਹੁਣ ਸਾਰੇ ਕਿਤੇ ਹੀ ਹੋਣ ਲੱਗ ਗਿਆ। ਉਹ ਚੱਲਿਆ ਉਹ, ਇਹ ਹਰੇਕ ਦੇਸ਼ ਵਿੱਚ ਹੋਣ ਲੱਗ ਗਿਆ, ਚਾਹੇ ਬੈਲਜੀਅਮ ਆ, ਚਾਹੇ ਜਰਮਨੀ ਆ, ਚਾਹੇ ਇਟਲੀ ਆ, ਠੀਕ ਹੈ ਜੀ, ਚਾਹੇ ਚੈੱਕ ਰਿਪਬਲਿਕ ਆ, ਜਿਨ੍ਹਾਂ ਦੇਸ਼ਾਂ 'ਚ ਕੰਮ ਹੋ ਰਿਹਾ, ਨੋਰਮਲ ਕੰਮ ਹੋਣ ਲੱਗ ਗਏ ਚੋਰੀ ਦੇ। ਆਪਣਾ ਬਚਾਅ ਰੱਖਿਆ ਕਰੋ।